ਵੱਡੀ ਖਬਰ ਸਾਹਮਣੇ ਆਂਦੀ ਹੈ, ਜੇਲ੍ਹ ਦੇ ਦੋ ਸਹਾਇਕ ਸੁਪਰੀਡੈਂਟ ਜਿਹੜੇ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਕਿਉਂਕਿ ਫੋਨ ਥਰੋ ਦਾ ਜਿਹੜਾ ਮਾਮਲਾ ਲਗਾਤਾਰ ਸਾਹਮਣੇ ਆਂਦਾ ਸੀ, ਜੇਲ੍ਹ ਦੇ ਵਿੱਚ ਜੋ ਫੋਨ ਚੱਲਦੇ ਸੀਗੇ। ਸੈਂਟਰ ਜੇਲ੍ਹ ਅਕਸਰ ਸੁਰਖੀਆਂ 'ਚ ਰਹਿੰਦੀ ਹੈ। ਸੁਰਖੀਆਂ 'ਚ ਇਸ ਕਰਕੇ ਰਹਿੰਦੀ ਹੈ ਕਿ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ, ਪਾਰਟੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਪੂਰੀ ਦੀ ਪੂਰੀ ਬੈਰਕ ਦੇ ਵਿੱਚ ਇੱਕ ਐਸਾ ਜਸ਼ਨ ਬਣਾਇਆ ਜਾ ਰਿਹਾ ਸੀਗਾ ਕਿ ਦੇਖਣ ਵਾਲਾ ਹਰ ਕੋਈ ਵਿਅਕਤੀ ਕਹਿੰਦਾ ਸੀ, ਆਹ ਜੇਲ੍ਹ ਨਹੀਂ ਹੈ, ਕੋਈ ਰੈਸਟੋਰੈਂਟ ਹੈ ਜਾਂ ਕੋਈ ਮੋਲ ਦੇ ਵਿੱਚ ਆ ਪਾਰਟੀ ਹੋ ਰਹੀ ਹੈ। ਉਹ ਸਹਾਇਕ ਸੁਪਰੀਡੈਂਟ ਜਿਹੜੇ ਨੇ, ਜੋ ਫੋਨ ਥਰੋ ਕਰਦੇ ਸੀਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਸਸਪੈਂਡ ਇਸ ਕਰਕੇ ਕਰ ਦਿੱਤਾ ਗਿਆ ਕਿ ਉਹ ਫੋਨ ਜਿਹੜੇ ਨੇ ਲਗਾਤਾਰ ਜਿਹੜੇ ਜੇਲ੍ਹ ਦੇ ਵਿੱਚ ਆਉਂਦੇ ਸੀਗੇ, ਉਹ ਫੋਨ ਦੀ ਚੈਨ ਤੋੜਨੀ ਸੀਗੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸੈਂਟਰ ਜੇਲ੍ਹ ਅਕਸਰ ਸੁਰਖੀਆਂ 'ਚ ਰਹਿੰਦੀ ਹੈ। ਸੁਰਖੀਆਂ 'ਚ ਕਿਉਂ ਰਹਿੰਦੀ ਹੈ ਕਿ ਲੁਧਿਆਣਾ ਸੈਂਟਰ ਜੇਲ੍ਹ ਦੇ ਵਿੱਚ ਪਿਛਲੇ ਸਾਲ ਦੀ ਗੱਲ ਕੀਤੀ ਹੈ, 6 ਮਹੀਨੇ ਦੀ ਗੱਲ ਕੀਤੀ ਜਾਵੇ ਜਾਂ 2 ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਮੋਬਾਈਲ ਫੋਨ ਮਿਲਦੇ ਜਾ ਰਹੇ ਨੇ। ਜੋ ਮੋਬਾਈਲ ਫੋਨ ਜਦੋਂ ਮਿਲੇ ਤਾਂ ਪੁਲਿਸ ਕਮਿਸ਼ਨਰ ਲੁਧਿਆਣਾ ਦੀ ਕੋਲ ਜਿਹੜੀ ਹੈ ਇਸ ਚੀਜ਼ ਦੀ ਪਹੁੰਚਦੀ ਹੈ, ਰਿਪੋਰਟ ਪਹੁੰਚਦੀ ਹੈ। ਰਿਪੋਰਟ ਪਹੁੰਚਣ ਤੋਂ ਬਾਅਦ ਜਦੋਂ ਉੱਥੇ ਚੈਕਿੰਗ ਕੀਤੀ ਜਾਂਦੀ ਜੋ ਸੁਪਰੀਡੈਂਟ ਨੇ, ਤੇ ਸੁਪਰੀਡੈਂਟ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਨੇ ਕਿ ਇਹ ਫੋਨ ਜਿਹੜੇ ਮਿਲਦੇ ਆ, ਇਹਦੀ ਚੈਨ ਤੋੜਨੀ ਪਏਗੀ। ਜੋ ਚੈਨ ਤੋੜਨੀ ਪੈਂਦੀ ਹੈ, ਜੋ ਤੋੜੀ ਜਾਂਦੀ, ਸੁਣ ਕੇ ਹੈਰਾਨ ਹੋ ਕਿ ਸਹਾਇਕ ਸੁਪਰੀਡੈਂਟ ਜਿਹੜੇ ਹੁੰਦੇ ਨੇ, ਉਹ ਇਹਦੇ ਵਿੱਚ ਲਿਪਤ ਪਾਏ ਜਾਂਦੇ ਨੇ। ਜੋ ਥਰੋਇੰਗ ਦਾ ਕੰਮ ਕਰਦੇ, ਜੋ ਫੋਨ ਸੱਟਣ ਦਾ ਕੰਮ ਕਰਦੇ ਸੀਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਵਾ। ਸਸਪੈਂਡ ਇਸ ਕਰਕੇ ਕਰ ਦਿੱਤਾ ਜਾਂਦਾ ਕਿ ਵੱਡੇ ਪੱਧਰ ਦੇ ਉੱਤੇ ਜਿਹੜੇ ਫੋਨ ਜੇਲ੍ਹ ਦੇ ਵਿੱਚ ਪਹੁੰਚਦੇ ਸੀਗੇ, ਉਹਨਾਂ ਪਿੱਛੇ ਸਹਾਇਕ ਸੁਪਰੀਡੈਂਟ ਸੀਗੇ। ਲੇਕਿਨ ਦੋ ਸੁਪਰੀਡੈਂਟ ਜਿਹੜੇ ਨੇ ਸਸਪੈਂਡ ਜ਼ਰੂਰ ਕੀਤੇ ਨੇ। ਬੇਸ਼ੱਕ ਸੈਂਟਰ ਜੇਲ੍ਹ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ। ਸੈਂਟਰ ਜੇਲ੍ਹ ਹੈ, ਲੁਧਿਆਣਾ ਦੇ ਤਾਜਪੁਰ ਰੋਡ ਦੇ ਉੱਤੇ ਮੌਜੂਦ ਸੈਂਟਰ ਜੇਲ੍ਹ ਹੈ, ਜਿਹਨੂੰ ਸੁਧਾਰ ਘਰ ਕਿਹਾ ਜਾਂਦਾ। ਜੋ ਉੱਥੇ ਮੁਲਾਜ਼ਮ ਜਿਹੜੇ ਹੁੰਦੇ ਨੇ, ਤਨਦੇਹੀ ਦੇ ਨਾਲ ਨੌਕਰੀ ਕਰਦੇ ਨੇ, ਲੇਕਿਨ ਨੌਕਰੀ ਕਰਨ ਦੇ ਨਾਲ ਨਾਲ ਉਹ ਸਹਾਇਕ ਸੁਪਰੀਡੈਂਟ ਜਿਹੜੇ ਨੇ, ਜੋ ਫੋਨ ਥਰੋ ਕਰਦੇ ਸੀਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਸਸਪੈਂਡ ਇਸ ਕਰਕੇ ਕਰ ਦਿੱਤਾ ਗਿਆ ਕਿ ਉਹ ਫੋਨ ਜਿਹੜੇ ਨੇ ਲਗਾਤਾਰ ਜਿਹੜੇ ਜੇਲ੍ਹ ਦੇ ਵਿੱਚ ਆਉਂਦੇ ਸੀਗੇ, ਉਹ ਫੋਨ ਦੀ ਚੈਨ ਤੋੜਨੀ ਸੀਗੀ। ਜੋ ਮੁਲਾਜ਼ਮ ਉੱਥੇ ਲੱਗੇ ਹੁੰਦੇ ਨੇ, ਕਈ ਵਾਰ ਫੜਿਆ ਜਾਂਦਾ ਕਿ ਮੁਲਾਜ਼ਮ ਦੇ ਕਿੱਥੋਂ ਨਾ ਕਿੱਥੋਂ ਕੋਈ ਨਸ਼ੀਲਾ ਪਦਾਰਥ ਮਿਲ ਗਿਆ, ਐਸੀ ਕਈ ਖਬਰਾਂ ਵੀ ਲੱਗਦੀਆਂ ਨੇ। ਲੇਕਿਨ ਸੈਂਟਰ ਜੇਲ੍ਹ ਅਕਸਰ ਸੁਰਖੀਆਂ 'ਚ ਰਹਿੰਦੀ ਹੈ। ਸੁਰਖੀਆਂ 'ਚ ਇਸ ਕਰਕੇ ਰਹਿੰਦੀ ਹੈ ਕਿ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਪਾਰਟੀ ਸੈਲੀਬ੍ਰੇਟ ਕੀਤੀ ਜਾ ਰਹੀ ਸੀਗੀ। ਉਹ ਪਾਰਟੀ ਸੈਲੀਬ੍ਰੇਟ ਕੀਤੀ ਜਾ ਰਹੀ, ਜਦੋਂ ਪਾਰਟੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਪੂਰੀ ਦੀ ਪੂਰੀ ਬੈਰਕ ਦੇ ਵਿੱਚ ਇੱਕ ਐਸਾ ਜਸ਼ਨ ਬਣਾਇਆ ਜਾ ਰਿਹਾ ਸੀਗਾ ਕਿ ਦੇਖਣ ਵਾਲਾ ਹਰ ਕੋਈ ਵਿਅਕਤੀ ਕਹਿੰਦਾ ਸੀ, ਆਹ ਜੇਲ੍ਹ ਨਹੀਂ ਹੈ, ਕੋਈ ਰੈਸਟੋਰੈਂਟ ਹੈ ਜਾਂ ਕੋਈ ਮੋਲ ਦੇ ਵਿੱਚ ਆ ਪਾਰਟੀ ਹੋ ਰਹੀ ਹੈ। ਅਕਸਰ ਉਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਉਸ ਸ਼ਖਸ ਵੱਲੋਂ ਜਿਹੜਾ ਬਣਾ ਰਿਹਾ ਹੁੰਦਾ, ਉਹਨੇ ਫੋਨ ਤੋੜਤਾ ਸੀਗਾ। ਜਦੋਂ ਉਸੇ ਵੀਡੀਓ ਵਾਇਰਲ ਹੁੰਦੀ ਹੈ ਤਾਂ ਸੁਪਰੀਡੈਂਟ ਨੂੰ ਪਤਾ ਲੱਗਦਾ ਤੇ ਜੇਲ੍ਹ ਦੇ ਮੁਲਾਜ਼ਮਾਂ ਨੂੰ ਪਤਾ ਲੱਗਦਾ ਕਿ ਉਸ ਵੀਡੀਓ ਜਿਹੜੀ ਹੈ ਜੇਲ੍ਹ 'ਚ ਬਣੀ ਹੋਈ ਹੈ, ਤਾਂ ਉਹਦੇ ਉੱਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਜਾਂਦਾ ਹੈ, ਕਾਰਵਾਈ ਵੀ ਕਰ ਦਿੱਤੀ ਜਾਂਦੀ ਹੈ। ਲੇਕਿਨ ਅੱਜ ਨੂੰ ਵੱਡੀ ਖਬਰ ਸਾਹਮਣੇ ਆਂਦੀ ਹੈ, ਜੇਲ੍ਹ ਦੇ ਦੋ ਸਹਾਇਕ ਸੁਪਰੀਡੈਂਟ ਜਿਹੜੇ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਕਿਉਂਕਿ ਫੋਨ ਥਰੋ ਦਾ ਜਿਹੜਾ ਮਾਮਲਾ ਲਗਾਤਾਰ ਸਾਹਮਣੇ ਆਂਦਾ ਸੀ। ਜੇਲ੍ਹ ਦੇ ਵਿੱਚ ਜੋ ਫੋਨ ਚੱਲਦੇ ਸੀਗੇ, ਉਹਨਾਂ ਦੀ ਚੈਨ ਤੋੜਨ ਵਾਸਤੇ ਇਹ ਕਦਮ ਜਿਹੜਾ ਚੈਨ ਨੂੰ ਤੋੜਨਾ ਜ਼ਰੂਰੀ ਸੀਗਾ। ਹੁਣ ਦੇਖਦੇ ਹਾਂ ਕਿ ਜੇਲ੍ਹ ਦੇ ਵਿੱਚ ਹੋਰ ਕਿੰਨੇ ਕੁ ਫੋਨ ਜਿਹੜੇ ਬਰਾਮਦ ਹੁੰਦੇ ਨੇ, ਕਿੰਨੇ ਨਹੀਂ। ਲੇਕਿਨ ਇਹ ਕਾਰਵਾਈ ਹਜੇ ਛੋਟੀ ਹੈ ਕਿ ਇਹਦੇ ਵਿੱਚ ਹੋਰ ਵੀ ਮੁਲਾਜ਼ਮ ਲਿਪਤ ਪਾਏ ਜਾਣਗੇ ਕਿ ਜਿਹੜੇ ਫੋਨ ਜਿਹੜੇ ਨੇ ਸੈਂਟਰ ਜੇਲ੍ਹ ਦੇ ਵਿੱਚ ਸੱਟਦੇ ਸੀਗੇ ਤੇ ਵੀਆਈਪੀ ਕਲਚਰ ਜਿਹੜਾ ਸ਼ੁਰੂਆਤ ਕਰਦੇ ਸੀਗੇ। ਸਹਾਇਕ ਸੁਪਰੀਡੈਂਟ ਜਿਹੜੇ ਦੋ ਨੇ, ਉਹਨਾਂ ਨੂੰ ਸਸਪੈਂਡ ਬੇਸ਼ੱਕ ਕਰ ਦਿੱਤਾ ਗਿਆ ਵਾ, ਲੇਕਿਨ ਜੇਲ੍ਹ ਦੇ ਅੰਦਰ ਫੋਨ ਜਿਹੜੇ ਨੇ ਹਜੇ ਵੀ ਮਿਲਦੇ ਨਜ਼ਰ ਆ ਰਹੇ ਨੇ। ਕਰਦੇ ਹਾਂ ਜੇਲ੍ਹ ਸੁਪਰਡੈਂਟ ਦੇ ਨਾਲ ਗੱਲਬਾਤ ਤੇ ਉਹਨਾਂ ਨੂੰ ਪੁੱਛਦੇ ਹਾਂ ਆਖਿਰ ਕੀ ਵਜ੍ਹਾ ਸੀ ਜੇਲ੍ਹ ਦੇ ਜੋ ਸਹਾਇਕ ਸੁਪਰਡੈਂਟਾਂ ਨੂੰ ਸਸਪੈਂਡ ਕੀਤਾ ਗਿਆ ਵੈ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਹਾਇਕ ਸੁਪਰਡੈਂਟ ਸਸਪੈਂਡ ਕੀਤੇ ਨੇ? ਕੀ ਹੋਇਆ, ਕੀ ਮਾਮਲਾ ਕੀ, ਦੱਸ ਦੋਗੇ ਥੋੜਾ ਜਿਹਾ?
ਉਹ ਥਰੋਜ਼ ਆ ਰਹੀਆਂ ਸੀ ਪਿਛਲੇ ਸਮੇਂ ਤੋਂ, ਲੰਬੇ ਟਾਈਮ ਤੋਂ।
ਹਾਂਜੀ ਹਾਂਜੀ ਹਾਂਜੀ
ਅੰਦਰ ਫੋਨ ਤੇ ਨਸ਼ਾ ਵਗੈਰਾ ਥਰੋਜ਼ ਹੋ ਰਹੀਆਂ ਸੀ ਕਾਫੀ।
ਜੀ।
ਉਹ ਫਿਰ ਉਹਦੇ ਰਿਗਾਰਡਿੰਗ ਇਨਵੈਸਟੀਗੇਸ਼ਨ ਵਾਸਤੇ ਪੁਲਿਸ।
ਇਹ ਜਿਹੜੀ ਜਿਹੜੀ ਮਨਦੀਪ ਸਿੰਘ ਸਿੱਧੂ ਨੇ ਇਨਵੈਸਟੀਗੇਸ਼ਨ ਲਗਾਈ ਕੀਤੀ ਹੋਈ ਸੀ, ਉਹੀ ਮਾਮਲੇ 'ਚ ਸਰ, ਜੋ ਪਹਿਲੇ ਸੀਪੀ ਸਾਹਿਬ ਸੀਗੇ?
ਨਹੀਂ, ਮੈਨੂੰ ਇਹ ਨਹੀਂ ਪਤਾ
ਜੀ।
ਵੀ ਉਹ ਕਿੰਨਾ ਵੱਲੋਂ ਕਿੱਦਾਂ ਹੋਈ ਆ। ਵੀ ਅਸੀਂ ਇੱਕ ਲੈਟਰ ਲਿਖਿਆ ਸੀਗਾ ਪਿੱਛੇ ਸੀਪੀ ਸਾਹਿਬ ਨੂੰ
ਜੀ।
ਵੀ ਅਸੀਂ ਪਿਛਲੇ ਸਾਲ 23 ਦੇ ਵਿੱਚ 1000 ਫੋਨ ਵੀ ਆਪਾਂ ਫੜ ਕੇ ਪੁਲਿਸ ਨੂੰ ਦਿੱਤਾ ਹੈ ਅੰਦਰੋਂ।
ਜੀ ਜੀ।
ਇਹਦਾ ਬੈਕ ਲਿੰਕ ਹੈ ਜਿਹੜਾ ਉਹ ਮਤਲਬ ਪਤਾ ਕੀਤਾ ਜਾਵੇ।
ਜੀ ਸਰ।
ਤਾਂ ਮੇਬੀ ਕਿ ਸੀਪੀ ਸਾਹਿਬ ਨੇ ਉਹਦੇ ਰਿਗਾਰਡਿੰਗ ਇਨਵੈਸਟੀਗੇਸ਼ਨ ਕੀਤੀ ਹੋਵੇ।
ਜੀ, ਲੇਕਿਨ ਸਰ, ਕਿੰਨੇ ਸਮੇਂ ਤੋਂ ਕਰ ਰਹੇ ਸੀ ਜਿਹੜੇ ਸਹਾਇਕ ਸੁਪਰਡੈਂਟ ਸੀ, ਕਿੰਨੇ ਸਮੇਂ ਤੋਂ ਆ ਥਰੋ ਦਾ ਕੰਮ ਕਰ ਰਹੇ ਸੀ ਜਿਹੜਾ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਾਨੂੰ ਨਹੀਂ ਪਤਾ ਗਾ। ਇਹ ਸਾਨੂੰ ਤਾਂ ਇੰਨਾ ਪਤਾ ਵੀ investigation according to investigation team ਕਿ ਦੋ ਸੈਕਸ ਸੁਪਰਡੈਂਟ ਜਿਹੜੀਆਂ ਥਰੋਜ਼ ਸੀ ਉਹਦੇ ਵਿੱਚ ਇਨਵੋਲਵਮੈਂਟ ਹੈ ਇਹਨਾਂ ਦੀ।
ਜੀ। ਲੇਕਿਨ ਸਰ, ਇਹਨਾਂ ਦੇ ਤੇ ਕੋਈ ਹਵਾਲਾਤੀ ਕੈਦੀਆਂ ਨਾਲ ਵੀ ਸੰਪਰਕ ਹੋਣਗੇ ਜਿਨ੍ਹਾਂ ਨੂੰ ਫੋਨ ਪਹੁੰਚਾਉਂਦੇ ਹੋਣਗੇ?
ਹਾਂ, ਉਹ ਵੀ ਵਿੱਚ ਹੈਗੇ ਇਨਵੋਲਵ, ਉਹਨਾਂ ਤੇ ਵੀ ਪਰਚਾ ਦਰਜ ਕੀਤਾ।
ਤੇ ਕਿੰਨੇ ਹਵਾਲਾਤੀ ਹੈ ਸਰ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ ਜਿਹੜੇ?
ਪੰਜ ਚਾਰ ਹੈਗੇ ਆ, ਪਤਾ ਨਹੀਂ ਹਲੇ ਉਹ ਮਤਲਬ ਜਿਵੇਂ ਉੱਥੋਂ ਜਿਵੇਂ ਜਿਵੇਂ ਪੁਲਿਸ ਕਾਰਵਾਈ ਕਰੇਗੀ ਪਤਾ ਲੱਗ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ਿਵਰਾਜ ਜੀ।
ਜਿਵੇਂ ਉੱਥੋਂ ਜਿਵੇਂ ਜਿਵੇਂ ਪੁਲਿਸ ਕਾਰਵਾਈ ਕਰੇਗੀ ਪਤਾ ਲੱਗ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ਿਵਰਾਜ ਜੀ।
ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.